ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਕਲੈਕਸ਼ਨ ਹੈ ਬਹੁਤ ਹੀ ਪਿਆਰੀ ਜੀ, ਬਹੁਤ ਹੀ ਸੋਹਣੇ ਸੋਹਣੇ ਸੂਟ ਆਪਾਂ ਰੈਡੀ ਕੀਤੇ ਨੇ ਤੁਹਾਡੇ ਲਈ ਬਿਲਕੁਲ ਹੀ ਜੈਨੂਇਨ ਪ੍ਰਾਈਸ ਤੇ। ਉਹ ਤੁਹਾਨੂੰ ਆਪਾਂ ਸਾਰੇ ਇਸ ਵੀਡੀਓ 'ਚ ਦਿਖਾਵਾਂਗੇ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋਊਗਾ, ਉਹ ਹੋਊਗਾ ਜੀ ਵਿਦਆਊਟ ਸਟਿਚਿੰਗ। ਬਾਕੀ ਸਾਰਾ ਕੁਝ ਮਟੀਰੀਅਲ ਹੋਊਗਾ ਜਿਹੜਾ ਵਰਕ ਵਗੈਰਾ, ਉਹ ਸਾਰਾ ਕੁਝ ਵਿੱਚ ਹੀ ਆਪਣਾ ਇਨਕਲੂਡ ਹੈ। ਵਰਕ ਹੋ ਗਿਆ, ਸਟੱਫ ਹੋ ਗਿਆ, ਦੁਪੱਟਾ ਵਗੈਰਾ ਵਿਦ ਫਿਨਿਸ਼ਿੰਗ ਸਾਰਾ ਕੁਝ ਇਨਕਲੂਡ ਹੋਊਗਾ। ਤੇ ਵਰਕ ਤੁਸੀਂ ਚੈੱਕ ਕਰ ਸਕਦੇ ਹੋ। ਤੁਹਾਨੂੰ ਜਿਹੜੇ ਆਪਣੇ ਕਸਟਮਰ ਜੁੜੇ ਹੋਏ ਨੇ ਉਹਨਾਂ ਨੂੰ ਪਤਾ ਹੀ ਹੈ, ਆਪਣਾ ਜਿਹੜਾ ਵਰਕ ਆ ਉਹ ਵਧੀਆ ਕੁਆਲਿਟੀ ਦਾ ਹੁੰਦਾ, ਸਾਰਾ ਕੰਮ ਵਗੈਰਾ ਹੈਂਡ ਵਰਕ, ਮਸ਼ੀਨ ਵਰਕ ਸਾਰਾ ਗੁੱਡ ਕੁਆਲਿਟੀ ਦਾ ਲੱਗਿਆ ਹੁੰਦਾ। ਇਹ ਸ਼ਰਟ ਵੀ ਆਪਾਂ ਨੇ ਛੋਟੇ ਚਾਕਾਂ ਵਾਲੀ ਬਣਾਈ ਹੋਈ ਆ, 12 ਇੰਚ ਦੇ ਚਾਕ ਨੇ, ਵੱਡੇ ਘੇਰੇ ਦੀ ਸ਼ਰਟ ਆ, ਬਹੁਤ ਹੀ ਸੋਹਣਾ ਸੂਟ ਬਣਿਆ ਜੀ ਇਹ ਵੀ। ਤੇ ਕਲਰ ਕੰਟਰਾਸਟ ਵੀ ਬਹੁਤ ਹੀ ਪਿਆਰਾ ਜਿਹਾ ਇਹਦਾ। ਤੇ ਪ੍ਰਾਈਸ ਵੀ ਦੀ ਗੱਲ ਕਰੀਏ, ਪ੍ਰਾਈਸ ਵੀ ਬਿਲਕੁਲ ਜੈਨੂਇਨ ਆ। ਕੋਮੋ ਸਿਲਕ ਦੇ ਉੱਪਰ ਰੈਡੀ ਕੀਤਾ, ਸਟੱਫ ਇੰਨਾ ਜ਼ਿਆਦਾ ਵਧੀਆ ਨਾ, ਮਤਲਬ ਹਨਾ ਜਮੀ ਬਿਲਕੁਲ ਇਹਨੂੰ ਕੋਈ ਇਹ 'ਚ ਕਲਰ ਦੀ ਕੋਈ ਪ੍ਰੋਬਲਮ ਨਹੀਂ ਆਊਗੀ, ਸ਼ਰਿੰਕਿੰਗ ਦੀ ਕੋਈ, ਛਿੱਜਣ ਦੀ ਕੁਛ ਕੋਈ ਪ੍ਰੋਬਲਮ ਇਸ 'ਚ ਨਹੀਂ ਆਊਗੀ। ਤੇ ਇਹ 'ਚ ਆਪਣੇ ਕੋਲੇ ਕਲਰ ਆਪਸ਼ਨ ਵੀ ਬਹੁਤ ਜ਼ਿਆਦਾ ਹੈ ਇਸ ਸਟੱਫ 'ਚ। ਇਹ ਕਲਰ ਹੈ ਜਿਹੜੇ ਇਹ ਕੋਮੋ ਸਿਲਕ ਦੇ ਆਪਣੇ ਕੋਲੇ ਰੈਡੀ ਮਿਲ ਜਾਂਦੇ ਆ ਤੁਹਾਨੂੰ ਕਲਰ, ਮਤਲਬ ਕਾਫੀ ਕਲਰ 'ਚ ਕੋਮੋ ਸਿਲਕ ਆਪਣੇ ਕੋਲੇ ਆਉਂਦੀ ਆ। ਤੇ ਇਹ ਵਾਲਾ ਸੂਟ ਹੈ ਜਿਹੜਾ, ਇਹ ਆਪਾਂ ਨੇ ਚਨੌਨ ਦਾ ਦੁਪੱਟਾ ਲਾਇਆ, ਇਹਦੇ ਨਾਲ ਟਾਈ ਡਾਈ ਦੁਪੱਟਾ ਲਾਇਆ ਹੋਇਆ, ਲੇਸ ਦਿੱਤੀ ਹੋਈ ਹੈ। ਪੌਂਚੇ ਤੇ ਤੁਹਾਨੂੰ ਇਸ ਤਰ੍ਹਾਂ ਦਾ ਕੰਮ ਮਿਲੂਗਾ ਵਿਦਆਊਟ ਸਟਿਚਿੰਗ। ਇਹਦਾ ਤੁਹਾਨੂੰ ਪ੍ਰਾਈਸ ਦੱਸ ਰਿਹਾ। ਸਟਿਚਿੰਗ ਵੀ ਇਹਦੀ ਤੁਸੀਂ ਹਨਾ ਮਤਲਬ ਇਹਦੀ ਹੈਗੀ ਆ 350 ਸਟਿਚਿੰਗ ਆ, ਡਿਜ਼ਾਈਨ ਵਗੈਰਾ ਕਰਕੇ ਤਾਂ 350 ਹੋ ਗਈ ਹੈ ਇਹਦੀ। ਪੌਂਚਿਆਂ ਦਾ ਕੰਮ ਤੁਸੀਂ ਦੇਖ ਸਕਦੇ ਹੋ, ਮਸ਼ੀਨ ਵਰਕ ਕਰਾਇਆ ਆਪਾਂ ਨੇ ਪੌਂਚਿਆਂ ਦੇ ਉੱਪਰ। ਤੇ ਤੁਸੀਂ ਜੇ ਸਿੰਗਲ ਡਿਜ਼ਾਈਨ ਕਰਾਉਣਾ, ਮਤਲਬ ਸਿੰਗਲ ਲਾਈਨ ਪਵਾਉਣੀ ਹੈ ਨੀਚੇ ਜਿਵੇਂ, ਤਾਂ ਡਬਲ ਕੀਤਾ ਨਾ, ਸਿੰਗਲ ਪਵਾਉਣੀ ਹੈ ਸਿੰਗਲ ਵੀ ਪਵਾ ਸਕਦੇ ਹੋ, ਸਿੰਗਲ ਜ਼ਿਆਦਾ ਸੋਹਣੀ ਲੱਗੂਗੀ। ਤੇ ਆਪਾਂ ਇਸ 'ਚ ਬਰੋਡ ਬਣਾਇਆ ਥੋੜਾ, ਮਤਲਬ ਚੌੜਾ ਡਿਜ਼ਾਈਨ ਬਣਾਤਾ ਸੀ। ਤੇ ਇਹ ਆ ਗਈ ਜੀ ਸ਼ਰਟ, ਸਟੱਫ ਹੈ ਵਿੰਟਰ ਵਾਲਾ। ਤੇ ਇਸ ਤੇ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਕੀਤੀ ਹੈ ਨੈਕ ਤੇ, ਜਿਵੇਂ ਵੀਡੀਓ 'ਚ ਸੀਗਾ ਤੇ ਸੇਮ ਆਪਾਂ ਉਸੇ ਤਰ੍ਹਾਂ ਹੀ ਸਾਰੀ ਡਿਜ਼ਾਈਨਿੰਗ ਕੀਤੀ ਹੈ। ਸੇਮ ਜਿਵੇਂ ਆਪਾਂ ਨੇ ਹਨਾ ਕਸਟਮਰ ਨੇ ਸਾਨੂੰ ਦੱਸਿਆ ਸੀ ਐਵੇਂ ਦੀ ਡਿਜ਼ਾਈਨਿੰਗ ਹੋਵੇ, ਐਵੇਂ ਦਾ ਦੁਪੱਟਾ ਹੋਵੇ, ਸੇਮ ਸਾਰਾ ਕੰਮ ਆਪਾਂ ਉਹਨਾਂ ਨੂੰ ਉਵੇਂ ਹੀ ਰੈਡੀ ਕਰਕੇ ਦਿੱਤਾ। ਕਫਾਂ ਵਾਲੀ ਆਪਾਂ ਇਸ 'ਚ ਬਾਜੂ ਬਣਾਈ ਆ। ਇਹ ਆ ਗਿਆ ਜੀ ਆਪਣਾ ਅਤੇ ਸਿਲਕ ਪਸ਼ਮੀਨਾ ਸਟੱਫ ਆ, ਜੋ ਕਿ ਕਾਫੀ ਚੱਲਿਆ ਸੀਗਾ ਆਪਣੇ ਵਿੰਟਰ ਸੀਜ਼ਨ 'ਚ। ਇਸ 'ਤੇ ਆਪਾਂ ਫਿਨਿਸ਼ਿੰਗ ਪੱਟੀ ਦਿੱਤੀ ਹੈ, ਪੂਰੀ ਸੋਹਣੀ ਜਿਹੜੀ ਲੁੱਕ ਆ ਰਹੀ ਹੈ ਸੂਟ ਦੀ। ਮਸ਼ੀਨ ਵਰਕ ਕਰਾਇਆ ਗਿਆ ਤੇ ਦੁਪੱਟਾ ਚਨੌਨ ਦਾ ਟਾਈ ਡਾਈ ਕਰਵਾਇਆ ਗਿਆ। ਬਹੁਤ ਹੀ ਸੋਹਣੇ ਜਿਹੇ ਕਲਰ ਨੇ ਤੇ ਕਲਰ ਸਾਰੇ ਤੁਸੀਂ ਦੇਖ ਸਕਦੇ ਹੋ। ਬੇਸ ਕਲਰ ਵੀ ਬਹੁਤ ਹੀ ਪਿਆਰਾ ਤੇ ਮਸ਼ੀਨ ਵਰਕ ਜਿਹੜਾ ਹੋਇਆ ਹੋਇਆ ਉਸ 'ਚ ਵੀ ਕਾਫੀ ਸੋਬਰ ਜਿਹੇ ਕਲਰ ਲਾਏ ਗਏ ਨੇ। ਵਰਕ ਡਿਜ਼ਾਈਨ ਵੀ ਬਹੁਤ ਸੋਹਣਾ, ਜੇ ਕਿਸੇ ਹੋਰ ਸੂਟ ਤੇ, ਕਿਸੇ ਹੋਰ ਸਟੱਫ ਤੇ, ਕਿਸੇ ਹੋਰ ਕਲਰ ਤੇ ਇਹਨੂੰ ਡਿਜ਼ਾਈਨ ਕਰਾਉਂਗੇ ਤਾਂ ਬਹੁਤ ਹੀ ਜ਼ਿਆਦਾ ਸੋਹਣਾ ਬਣੂਗਾ। ਪ੍ਰਾਈਸ ਸ਼ੋ ਹੋ ਰਿਹਾ ਵਿਦਆਊਟ ਸਟਿਚਿੰਗ। ਜੇ ਤੁਸੀਂ ਵਿਦਆਊਟ ਲਾਈਨਿੰਗ ਇਹਨੂੰ ਸਟਿਚ ਕਰਾਉਂਗੇ ਤਾਂ ਫਿਰ ਵੀ ਵਧੀਆ ਬਣ ਜਾਊਗਾ ਵਿਦਆਊਟ ਲਾਈਨਿੰਗ ਵੀ। ਇਹਨਾਂ ਨੇ ਆਪਾਂ ਨੂੰ ਜਿਹੜਾ ਸੂਟ ਹੈ ਇਹ ਵਿਦ ਲਾਈਨਿੰਗ ਸਟਿਚ ਕਰਵਾਇਆ ਆਪਣੇ ਤੋਂ। ਦੁਪੱਟੇ ਨੂੰ ਵੀ ਪੂਰੀ ਫਿਨਿਸ਼ਿੰਗ ਦੇ ਨਾਲ ਰੈਡੀ ਕੀਤਾ ਗਿਆ, ਫਿਨਿਸ਼ਿੰਗ ਪੱਟੀ ਲਾਈ ਗਈ ਹੈ ਦੁਪੱਟੇ ਤੇ ਵੀ ਸਾਰੇ ਆਲੇ ਦੁਆਲੇ।
ਇਹ ਆ ਗਿਆ ਜੀ ਔਰਗੈਂਜ਼ਾ ਬੇਸ ਆਪਣਾ 1400 ਦਾ ਮੈਚਿੰਗ ਸੂਟ। ਆਪਾਂ ਕਾਫੀ ਇਸ 'ਚ ਸੂਟ ਰੈਡੀ ਕੀਤੇ ਨੇ ਤੇ ਇਸ ਦੀ ਜਿਹੜਾ ਮਤਲਬ ਬਾਟਮ ਹੈ ਤਾਂ ਪ੍ਰਿੰਟਡ ਹੀ ਆ, ਦੁਪੱਟਾ ਆਪਾਂ ਟਾਈ ਡਾਈ ਕਰਵਾਇਆ, ਲਹਿਰੀਆ ਬੋਲ ਦਿੰਦੇ ਆ ਮੈਂ, ਟੇਢੀ ਜਿਹੜੀ ਡਾਈ ਹੈ। ਕਾਫੀ ਤਿੰਨ ਕਲਰ ਪਵਾਏ ਨੇ ਇਸ 'ਚ, ਫਰੋਜ਼ੀ, ਸੀ ਗ੍ਰੀਨ ਤੇ ਮਸਟਰਡ ਕਲਰ ਦਾ ਆਪਾਂ ਨੇ ਦੁਪੱਟੇ 'ਚ ਕਲਰ ਪਵਾਇਆ। ਲੇਸ ਵੀ ਬਹੁਤ ਪਿਆਰੀ ਜੀ ਦਿੱਤੀ ਗਈ ਹੈ, ਪੈਚ ਵਰਕ ਕੀਤਾ ਹੋਇਆ, ਪੈਚ ਲਗਾ ਕੇ ਉਸ ਦੇ ਉੱਪਰ ਮਸ਼ੀਨ ਵਰਕ ਕੀਤਾ ਹੋਇਆ ਤੇ ਐਵੇਂ ਸੇਮ ਹੀ ਬਾਜੂ ਤੇ ਕੰਮ ਕੀਤਾ ਆਪਾਂ ਨੇ। ਤੇ ਨੈਕ ਤੇ ਆਪਾਂ ਗਲਾਸ ਨੈਕ ਬਣਾਇਆ, ਡਿਜ਼ਾਈਨਿੰਗ ਹੈ ਜਿਹੜੀ ਸਟਿਚਿੰਗ ਡਿਜ਼ਾਈਨ ਕੀਤਾ ਗਿਆ ਗਲਾਸ ਨੈਕ ਬਣਾ ਕੇ। ਇਹ ਵੀ ਓਵਰਆਲ ਲੁੱਕ ਬਹੁਤ ਸੋਹਣੀ ਆ ਰਹੀ ਸੀ। ਪ੍ਰਿੰਟਡ ਸ਼ਰਟ ਹੈ, ਪ੍ਰਿੰਟਡ ਬਾਟਮ ਹੈ, ਟਾਈ ਡਾਈ ਦੁਪੱਟਾ ਇਸ ਦੇ ਨਾਲ ਤੇ ਫੋਰ ਸਾਈਡ ਇਸ ਤਰ੍ਹਾਂ ਲੇਸ ਵਗੈਰਾ ਦਿੱਤੀ ਹੋਈ ਆ। ਜਿਹੜਾ ਇਹ ਮਸ਼ੀਨ ਵਰਕ ਆ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਵਰਕ ਹੋਇਆ ਹੋਇਆ, ਨਿਊ ਜੀ ਲੁੱਕ ਆ, ਯੂਨੀਕ ਜਿਹਾ ਪੀਸ ਰੈਡੀ ਹੋਇਆ।
ਇੱਕ ਆਪਣਾ ਇਹ ਆ ਗਿਆ ਕਰੇਪ ਤੇ ਕਰਵਾਇਆ ਰੈਡੀ। ਇੱਦਾਂ ਤੁਸੀਂ ਦੇਖ ਸਕਦੇ ਹੋ ਨੈਕ ਬਣਿਆ ਹੋਇਆ ਤੇ ਸਾਰੇ ਚ ਸ਼ਰਟ 'ਚ ਆਪਾਂ ਨੇ ਇਸ ਤਰ੍ਹਾਂ ਡਾਟਸ ਦਿੱਤੇ ਨੇ। ਇਹ ਆ ਗਿਆ ਇਹਦੇ ਬਾਜੂ ਦਾ ਕੰਮ ਤੇ ਇਹ ਆ ਗਿਆ ਸੈਕਿੰਡ ਬਾਜੂ ਤੇ। ਪੌਂਚਿਆਂ ਤੇ ਵੀ ਆਪਾਂ ਇਸ ਤੇ ਕੰਮ ਕਰਵਾਇਆ। ਪੌਂਚਿਆਂ ਦਾ ਕੰਮ ਵੀ ਤੁਹਾਨੂੰ ਇੱਕ ਵਾਰ ਦਿਖਾ ਦਿੰਨੇ ਆ। ਇਸ ਤਰ੍ਹਾਂ ਦਾ ਕੰਮ ਪੌਂਚਿਆਂ ਤੇ ਆਇਆ ਜੀ। ਸਟ੍ਰੇਟ ਸਲਵਾਰ ਬਣਾਈ ਗਈ ਇਸ ਦੀ। ਜਿਹੜਾ ਇਹਦਾ ਵਰਕ ਆ, ਤੁਸੀਂ ਨੇੜੇ ਤੋਂ ਦੇਖ ਸਕਦੇ ਹੋ ਇਸ ਨੂੰ। ਬਹੁਤ ਹੀ ਪਿਆਰਾ ਜਿਹੜਾ ਵਰਕ ਹੋਇਆ ਮਸ਼ੀਨ ਵਰਕ 'ਚ, ਨਾਲੇ ਤਾਂ ਹਨਾ ਰੀਜ਼ਨੇਬਲ ਪ੍ਰਾਈਸ 'ਚ ਬਣ ਜਾਂਦਾ। ਇਹ ਵਰਕ ਸਿਰਫ 1200 ਚ ਪਊਗਾ ਜੀ। ਜੇ ਤੁਸੀਂ ਕਿਸੇ ਵੀ ਸੂਟ ਤੇ ਬਣਵਾਉਣਾ, ਕਰਵਾ ਸਕਦੇ ਹੋ। ਆਪਣੇ ਕੋਲੇ ਸਟੱਫ ਹੈ ਜਿਹੜਾ ਉਹ ਆਪਾਂ ਹਨਾ, ਜਿਹੜਾ ਵੀ ਸਟੱਫ ਆਪਣੇ ਕੋਲ ਆਉਂਦਾ ਉਹ ਤੁਹਾਨੂੰ ਆਪਾਂ ਦੱਸਦੇ ਰਹਿੰਦੇ ਆ। ਕਿਸੇ ਵੀ ਸਟੱਫ ਤੇ ਤੁਸੀਂ ਇਹ ਵਾਲਾ ਵਰਕ ਕਰਾ ਸਕਦੇ ਹੋ। ਵੈਸੇ ਹੈਂਡ ਵਰਕ ਦਾ ਡਿਜ਼ਾਈਨ ਸੀ, ਉਹਨਾਂ ਦਾ ਬਜਟ ਨਹੀਂ ਸੀ ਤਾਂ ਆਪਾਂ ਨੇ ਉਹਨਾਂ ਨੂੰ ਮਸ਼ੀਨ ਵਰਕ ਕਰਾ ਕੇ ਦਿੱਤਾ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।